ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ sukhjinder kaur। ਹਾਂਜੀ, ਅੱਜ ਆਪਾਂ ਨਾ ਜਿਹੜਾ ਆਹ ਵਾਲਾ ਲੋਹੇ ਦਾ ਛੋਟੇ ਵਾਲਾ ਅੱਡਾ ਹੁੰਦਾ ਏ, ਆਪਾਂ ਇਹਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ ਕਿ ਇਹ ਆਪਾਂ ਨੂੰ ਵੀ ਲੈਣਾ ਚਾਹੀਦਾ ਜਾਂ ਨਹੀਂ, ਜਾਂ ਫਿਰ ਜੇ ਲੈ ਕੇ ਇਹ ਆਪਾਂ ਕਿਸ ਪਰਪਸ ਲਈ ਇਹਨੂੰ ਯੂਜ਼ ਕਰ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਮੈਂ ਵੀ ਸ਼ੋਪ ਤੋਂ ਲਿਆ ਏ, ਔਨਲਾਈਨ ਨਹੀਂ ਮੰਗਾਇਆ। ਇਹ ਮੈਨੂੰ ਗਿਆਰਾਂ ਸੌ ਰੁਪਏ ਦਾ ਮਿਲਿਆ ਏ, ਪਰ ਹਰੇਕ ਸ਼ਹਿਰ ਦਾ ਰੇਟ ਆ ਜਿਹੜਾ ਉਹ ਅਲੱਗ-ਅਲੱਗ ਹੋ ਸਕਦਾ। ਜ਼ਰੂਰੀ ਨਹੀਂ ਜੇ ਮੈਨੂੰ ਗਿਆਰਾਂ ਸੌ ਦਾ ਮਿਲਿਆ ਤਾਂ ਤੁਹਾਨੂੰ ਵੀ ਇਹ ਗਿਆਰਾਂ ਸੌ ਦਾ ਮਿਲੇ। ਦੂਸਰੀ ਗੱਲ, ਇਹਦੇ ਨਾਲ ਕਲਿੱਪ ਨਹੀਂ ਸੀਗੇ, ਜਿਹੜਾ ਔਨਲਾਈਨ ਹੁੰਦਾ ਉਹਦੇ ਨਾਲ ਕਲਿੱਪ ਹੁੰਦੇ ਆ, ਤੇ ਹੁੰਦੇ ਜਾਂ ਨਹੀਂ ਹੁੰਦੇ ਮੈਨੂੰ ਨਹੀਂ ਪਤਾ ਵੀ ਉਹ ਬਾਕਸ ਦੇ ਵਿੱਚ ਪਾਉਂਦੇ ਆ ਕਿ ਨਹੀਂ, ਪਰ ਉੱਤੇ ਲਿਖਿਆ ਹੁੰਦਾ। ਪਰ ਮੈਨੂੰ ਇਹਦੇ ਨਾਲ ਸ਼ੋਪ ਤੋਂ ਨਹੀਂ ਮਿਲੇ, ਮੈਂ ਅਲੱਗ ਤੋਂ ਲਏ ਆ। ਤੇ ਇਹਦੀ ਮੈਂ ਤੁਹਾਨੂੰ ਲੰਬਾਈ ਚੌੜਾਈ ਦੱਸ ਦਿੰਨੀ ਆ। ਜਿਹੜਾ ਇਹ ਲੰਬਾ ਹੈ ਚੌਵੀ ਇੰਚ ਆ, ਠੀਕ ਹੈ ਜੀ, ਤੇ ਇਹਦੀ ਚੌੜਾਈ ਸਾਢੇ ਕੁ ਸੋਲਾਂ ਇੰਚ ਆ, ਤੇ ਇਸੇ ਤਰ੍ਹਾਂ ਜਿਹੜੀ ਇਹਦੀ ਉਚਾਈ ਆ ਉਹ ਤੇਰਾਂ ਕੁ ਇੰਚ ਆ, ਠੀਕ ਹੈ ਜੀ। ਤੇ ਇਹਦੇ ਤੇ ਮੈਂ ਹੁਣ ਤੁਹਾਨੂੰ ਦੱਸੂੰਗੀ ਕਿ ਆਪਾਂ ਜਿਹੜਾ ਕੱਪੜਾ ਏ ਉਹ ਕਿਵੇਂ ਅਟੈਚ ਕਰਨਾ ਏ, ਤੇ ਉਹਨੂੰ ਅਟੈਚ ਕਰਨ ਲਈ ਆਪਾਂ ਨੂੰ ਕਿੰਨੇ ਕਲਿੱਪ ਦੀ ਜ਼ਰੂਰਤ ਪਊਗੀ, ਠੀਕ ਹੈ ਜੀ। ਮੈਂ ਆਹ ਵਾਲਾ ਕੱਪੜਾ ਲਿਆ ਏ, ਇਹ ਮੈਂ ਬਾਕਸ ਵਾਲਾ ਕੱਪੜਾ ਤਾਂ ਲਿਆ ਕਿ ਤੁਹਾਨੂੰ ਆਹ ਲਾਈਨਾਂ ਤੋਂ ਇਹ ਗੱਲ ਕਲੀਅਰ ਹੋ ਜਾਵੇ ਕਿ ਕੱਪੜਾ ਆਪਾਂ ਜਿਹੜਾ ਸਹੀ ਤੇ ਸਿੱਧਾ ਵੀ ਕਿਵੇਂ ਰੱਖਣਾ ਹੈ, ਠੀਕ ਹੈ ਜੀ। ਆਪਾਂ ਨੂੰ ਨਾ ਇਹਦੇ ਵਾਸਤੇ ਆਹ ਵਾਲਾ ਹੀ ਮੈਂ ਕਲਿੱਪ ਯੂਜ਼ ਕੀਤਾ ਏ। ਇਹ ਇਹਨੂੰ ਨਾ ਇਹਦੀ ਮੈਜ਼ਰਮੈਂਟ ਆ ਜਿਹੜੀ ਉਹ ਹੈਗੀ ਆ ਇਕਵੰਜਾ ਐਮ ਐਮ, ਇਕਵੰਜਾ ਐਮ ਐਮ ਦਾ ਕਲਿੱਪ ਬੋਲਦੇ ਆ ਇਹਨੂੰ। ਤੇ ਇਹ ਸ਼ਾਇਦ ਢਾਈ ਕੁ ਸੌ ਰੁਪਏ ਦਾ ਦੇ ਦਿੰਦੇ ਆ, ਬਾਰਾਂ ਪੀਸਾਂ ਦਾ ਡੱਬਾ। ਤੇ ਇਹ ਪਹਿਲਾਂ ਆਪਾਂ ਇਹ ਯੂਜ਼ ਕਰਾਂਗੇ ਇਹਦੇ ਤੇ। ਇਹਨੂੰ ਆਪਾਂ ਜਦੋਂ ਲਗਾਉਣਾ ਹੈ ਨਾ, ਤੁਸੀਂ ਇਧਰ ਕੱਪੜੇ ਦੀ ਬੁਣਤੀ ਬਿਲਕੁਲ ਸਿੱਧੀ ਰੱਖ ਕੇ ਲਗਾਉਣਾ ਇਸ ਤਰ੍ਹਾਂ। ਤੇ ਕਲਿੱਪ ਨੂੰ ਇਹਨੂੰ ਤੁਸੀਂ ਚੰਗੀ ਤਰ੍ਹਾਂ ਐਵੇਂ ਅੱਗੇ ਕਰਕੇ ਲਗਾਉਣਾ। ਆ ਦੇਖੋ, ਜਿਵੇਂ ਆਪਾਂ ਆਹ ਲਾਈਨ, ਮੈਂ ਨਾ ਕੱਪੜਾ ਤਾਂ ਹੀ ਲਿਆ ਕਿ ਆਪਾਂ ਨੂੰ ਇਹ ਸਿੱਧੀ ਲਾਈਨ ਪਤਾ ਲੱਗੀ ਜਾਵੇ ਵੀ ਲਾਈਨ ਸਿੱਧੀ ਆ। ਦੂਜੀ ਗੱਲ ਇਹ ਆ ਜੀ, ਜਿਵੇਂ ਆਹ ਕੱਪੜਾ ਏ, ਇੱਧਰ ਜਿਹੜਾ ਕੱਪੜਾ ਹੋਊਗਾ ਨਾ, ਜਿਵੇਂ ਆਹ ਸਾਈਡ ਤੇ, ਇਹ ਤੁਹਾਡਾ ਕੱਪੜਾ ਨੀਚੇ ਵਾਲੀ ਇਹਦੀ ਜਿਵੇਂ ਆਹ ਇੱਕ ਬਾਹੀ ਆ ਉੱਪਰ, ਇੱਕ ਆ ਨੀਚੇ ਵਾਲੀ ਬਾਹੀ ਆ, ਤਾਂ ਇਹ ਕੱਪੜਾ ਨੀਚੇ ਵਾਲੀ ਬਾਹੀ ਤੱਕ ਹੋਣਾ ਚਾਹੀਦਾ, ਤਾਂ ਕਰਕੇ ਹੀ ਕਲਿੱਪ ਆ ਜਿਹੜਾ ਇਹਦੇ ਤੇ ਗ੍ਰਿਪ ਕਰੂਗਾ। ਨਹੀਂ ਜੇ ਤੁਸੀਂ ਕੱਪੜਾ ਛੋਟਾ ਕੱਟ ਲਿਆ ਤਾਂ ਇਹ ਗ੍ਰਿਪ ਨਹੀਂ ਕਰਨਾ। ਦੂਜੀ ਗੱਲ, ਜੇ ਤੁਸੀਂ ਕਮੀਜ਼ ਕੱਢਦੇ ਆ ਤਾਂ ਤੁਹਾਨੂੰ ਕਮੀਜ਼ ਦੇ ਕੱਪੜੇ ਨੂੰ ਕੱਟ ਕੇ ਹੀ ਇਹਦੇ ਤੇ ਲਾਉਣਾ ਪੈਣਾ ਹੈ, ਕਿਉਂਕਿ ਇਹ 'ਤੇ ਬਹੁਤ ਜ਼ਿਆਦਾ ਵੱਡਾ ਕੱਪੜਾ ਜਿਹੜਾ ਜਿਵੇਂ ਆਪਾਂ ਕਹੀਏ ਚਾਰ ਮੀਟਰ ਦਾ ਆਪਾਂ ਬਿਨਾਂ ਕੱਟੇ ਤੋਂ ਲਾ ਲਈਏ ਤਾਂ ਫਿਰ ਉਹਨੂੰ ਨਹੀਂ ਆਪਾਂ ਉਹਨੂੰ ਕਢਾਈ ਨਹੀਂ ਕਰ ਸਕਦੇ, ਉਹ ਆਪਣੇ ਤੋਂ ਠੀਕ ਨਹੀਂ ਆਊਗਾ। ਤੇ ਇਸ ਤਰ੍ਹਾਂ ਇਹ ਆਪਾਂ ਸਾਰੇ ਕਲਿੱਪ ਲਗਾ ਲੈਣੇ ਆ।
ਇਹ ਮੈਂ ਬਾਰਾਂ ਕਲਿੱਪ ਯੂਜ਼ ਕਰ ਰਹੀ ਹਾਂ ਇਹਦੇ ਤੇ। ਇਹ ਦੇਖੋ, ਇਹ ਇਹ ਇਸ ਤਰ੍ਹਾਂ ਨਾ ਆਪਾਂ ਸਾਰੇ ਪਾਸੇ ਇਹਦੇ ਕਲਿੱਪ ਲਗਾ ਲਏ, ਠੀਕ ਹੈ ਜੀ। ਇਹਦੇ ਸਾਰੇ ਪਾਸੇ ਕਲਿੱਪ ਜਦੋਂ ਆਪਾਂ ਲਗਾ ਲਏ ਤਾਂ ਤੁਸੀਂ ਫਿਰ ਵੀ ਦੇਖੋ, ਆਹ ਦੇਖੋ, ਇਹਦੇ ਵਿੱਚ ਤੁਹਾਨੂੰ ਜਿਹੜੀ ਜਿਹੜਾ ਬਾਕਸ ਆ ਨਾ ਕੱਪੜੇ ਦੇ ਵਿੱਚ, ਉਹ ਵਿੰਗਾ ਹੋ ਰਿਹਾ ਹੈ। ਤੇ ਜਦੋਂ ਤੁਸੀਂ ਆਪਣਾ ਪਲੇਨ ਕੱਪੜਾ ਲਗਾਉਣਾ ਹੈ ਜਾਂ ਪ੍ਰਿੰਟ ਵਾਲਾ ਲਗਾਉਣਾ, ਤਾਂ ਤੁਸੀਂ ਇਸ ਤਰ੍ਹਾਂ ਇਹਦੀ ਬੁਣਤੀ ਵੇਖ ਕੇ ਇਹਨੂੰ ਚੈੱਕ ਕਰਨਾ ਕਿ ਇਹ ਕੱਪੜਾ ਤੁਹਾਨੂੰ ਸਿੱਧਾ ਦਿਖ ਰਿਹਾ ਜਾਂ ਨਹੀਂ, ਠੀਕ ਹੈ। ਜੇ ਤੁਹਾਨੂੰ ਇਹ ਨਹੀਂ ਸਿੱਧਾ ਦਿਖ ਰਿਹਾ ਨਾ, ਫਿਰ ਤੁਸੀਂ ਇੱਧਰੋਂ ਇਹਨੂੰ ਸਹੀ ਕਰਨਾ। ਦੂਜੀ ਗੱਲ ਨਾ, ਇਹਦੀ ਇਹਦੀ ਨਾ ਇੱਕ ਕਮੀ ਆ ਕਿ ਜਿੱਥੇ ਜਿੱਥੇ ਇਹ ਕਲਿੱਪ ਲੱਗੂਗਾ, ਇਹ ਉੱਥੋਂ ਉੱਥੋਂ ਹੀ ਕੱਪੜਾ ਕਸਿਆ ਜਾਂਦਾ, ਦੂਜੇ ਥਾਂ ਤੋਂ ਇਹ ਥੋੜ੍ਹਾ ਜਿਹਾ ਲੂਜ਼ ਰਹਿੰਦਾ ਕੱਪੜਾ, ਠੀਕ ਹੈ ਜੀ। ਤੇ ਉਹਦੇ ਵਾਸਤੇ ਨਾ ਜਿਵੇਂ ਤੁਸੀਂ ਹੋਰ ਦੂਸਰੇ ਕਲਿੱਪ, ਇਹ ਹੈਗੇ ਆ ਇਕਿਆਲੀ ਐਮ ਐਮ ਦਾ ਬਾਕਸ ਆ ਇਹ ਇੱਕ, ਇਹ ਇਹ ਨਾ ਆਹ ਜਿਹੜਾ ਹੈ, ਇਹ ਇਕਿਆਲੀ ਐਮ ਐਮ ਦਾ ਬਾਕਸ ਆ, ਆਹ ਵਾਲਾ, ਇਹਨੂੰ ਇਕਿਆਲੀ ਐਮ ਐਮ ਦੇ ਕਲਿੱਪ ਬੋਲਦੇ ਆ। ਆਹ ਦੇਖੋ, ਆਪਾਂ ਲਾ ਕੇ ਦਿਖਾਉਣੇ ਤੁਹਾਨੂੰ ਆਪਾਂ, ਇਹ ਵੀ ਲੱਗ ਜਾਂਦਾ ਇੱਥੇ। ਇਹ ਦੋ ਸਾਈਜ਼ ਹੀ ਲੱਗਦੇ ਆ ਜੀ। ਇੱਕ ਤੁਸੀਂ ਇਹਦੇ ਵਾਸਤੇ ਇਕਵੰਜਾ ਐਮ ਐਮ ਦਾ ਕਲਿੱਪ ਲੈ ਸਕਦੇ ਆ ਤੇ ਦੂਸਰਾ ਇਕਿਆਲੀ ਦਾ। ਜੇ ਤੁਸੀਂ ਇਹਨੂੰ ਬਹੁਤ ਜ਼ਿਆਦਾ ਕੱਸਣਾ ਚਾਹੁੰਦੇ ਆ ਕਿ ਤੁਹਾਡਾ ਵਰਕ ਸਹੀ ਹੋਵੇ, ਤਾਂ ਤੁਹਾਨੂੰ ਇਹ ਦੋਨਾਂ ਤਰ੍ਹਾਂ ਦੇ ਕਲਿੱਪ ਹੀ ਇਹਦੇ ਤੇ ਯੂਜ਼ ਕਰਨੇ ਪੈਣਗੇ। ਦੋਨੇ ਤਰ੍ਹਾਂ ਦੇ ਕਲਿੱਪ ਤੁਸੀਂ ਯੂਜ਼ ਕਰੋਗੇ, ਫੇਰ ਇਹ ਕੱਪੜਾ ਕੱਸਿਆ ਜਾਣਾ। ਹੁਣ ਦੇਖੋ, ਆਹ ਜਗ੍ਹਾ ਤੇ ਆਹ ਜਗ੍ਹਾ ਤੇ ਮੈਂ ਕਲਿੱਪ ਨਹੀਂ ਲਗਾਇਆ, ਠੀਕ ਹੈ। ਆਹ ਦੇਖੋ ਇੱਥੋਂ ਲੂਜ਼, ਆਹ ਦੇਖ ਲਓ, ਆਹ ਦੇਖ ਲਓ ਇੱਥੋਂ ਲੂਜ਼। ਤੇ ਜੇ ਮੈਂ ਇਹਨੂੰ ਕਲਿੱਪ ਲਗਾ ਕੇ ਕਸੂੰਗੀ, ਇਹਨੇ ਤਾਂ ਹੀ ਟਾਈਟ ਹੋਣਾ ਕੱਪੜੇ ਨੇ, ਠੀਕ ਹੈ ਜੀ। ਆਹ ਦੇਖੋ ਜੀ, ਇੱਥੋਂ ਵੀ ਆਪਾਂ ਐਂ ਕੱਸਦੇ ਆ, ਦੇਖੋ ਡੱਬੀਆਂ ਸਿੱਧੀਆਂ ਹੋ ਗਈਆਂ। ਤਾਂ ਇਹ ਆਪਾਂ ਨੂੰ ਮਤਲਬ ਕਿ ਬਹੁਤ ਹੀ ਧਿਆਨ ਨਾਲ ਲਾਉਣਾ ਪੈਣਾ ਹੈ। ਦੂਜੀ ਗੱਲ ਜੀ, ਜਦੋਂ ਆਪਾਂ ਨਾ ਇਹਦੇ ਤੇ ਕਢਾਈ ਕਰਦੇ ਆ, ਜਦੋਂ ਆਪਾਂ ਇਹ 'ਤੇ ਕਢਾਈ ਕਰਦੇ ਹਾਂ, ਤਾਂ ਇਹ ਇਹਦਾ ਇਹ ਨਾ ਦੇਖੋ, ਮਤਲਬ ਕਿ ਜਿਹੜੀ ਆਹ ਵਾਲੀ ਚੀਜ਼ ਹੁੰਦੀ ਇਹਦੀ, ਆਹ ਵਾਲੀ ਚੀਜ਼, ਇਹਦੇ 'ਚ ਨਾ ਧਾਗੇ ਫਸ ਜਾਂਦੇ ਆ ਕਢਾਈ ਕਰਦੇ। ਤੁਸੀਂ ਇਹਨੂੰ ਇੱਕ ਅੱਧੇ ਨੂੰ ਤਾਂ ਇਸ ਤਰ੍ਹਾਂ ਕਰ ਸਕਦੇ ਆ ਅੰਦਰ ਨੂੰ, ਤੇ ਫਿਰ ਕਈ ਵਾਰੀ ਇਹ 'ਚ ਧਾਗਾ ਫਸ ਜਾਂਦਾ। ਤਾਂ ਮਤਲਬ ਕਿ ਵੀ ਮੈਨੂੰ ਤਾਂ ਇਹ ਗੱਲ ਫੀਲ ਹੋ ਰਹੀ ਹੈ ਕਿ ਜਿਹੜਾ ਇਹ ਵਾਲਾ ਅੱਡਾ ਨਾ, ਇਹਨੂੰ ਆਪਾਂ ਆਰੀ ਵਰਕ ਲਈ ਤੇ ਨੀਡਲ ਵਰਕ ਨਾਲ ਜੇ ਆਪਾਂ ਦਬਕਾ ਲਗਾਉਣਾ ਹੈ ਜਾਂ ਆਪਾਂ ਕੋਈ ਸਿੱਪੀਆਂ ਸਤਾਰੇ ਲਗਾਉਣੇ ਆ ਜਾਂ ਆਪਾਂ ਕੱਟ ਦਾਣਾ ਲਗਾਉਣਾ ਜਾਂ ਪਾਈਪ ਲਗਾਉਣੇ ਆ, ਆਰੀ ਵਰਕ ਲਈ ਤੁਸੀਂ ਇਹਨੂੰ ਯੂਜ਼ ਕਰੋ ਤੇ ਪੇਂਟ ਕਰਨ ਵਾਸਤੇ ਇਹ ਬਹੁਤ ਵਧੀਆ ਏ। ਪਰ ਜੇ ਆਪਾਂ ਕਵਾਂਗੇ ਵੀ ਇਹਦੇ ਤੇ ਆਪਾਂ ਨੀਡਲ ਵਰਕ ਕਰ ਸਕਦੇ ਹਾਂ ਆਸਾਨੀ ਨਾਲ, ਤਾਂ ਨਹੀਂ। ਦੇਖੋ, ਆਪਣਾ ਹੱਥ ਵੀ ਆਪਾਂ ਜਿਹੜਾ ਦੂਸਰਾ ਫਰੇਮ ਆ, ਉਹ ਆਪਾਂ ਕਿਵੇਂ ਘੁਮਾ ਲੈਂਦੇ ਹਾਂ। ਚਲੋ ਇਹ ਗੱਲਾਂ ਨਾ ਆਪਾਂ, ਮੈਂ ਤੁਹਾਨੂੰ ਇਹ 'ਤੇ ਨੀਡਲ ਵਰਕ ਕਰਕੇ ਦੱਸੂਗੀ ਵੀ ਇਹ 'ਤੇ ਕੀ ਪ੍ਰੋਬਲਮ ਆਉਂਦੀਆਂ। ਤੇ ਮੇਨ ਯਾਨੀ ਇਹਦੀ ਇਹਦਾ ਯੂਜ਼ ਆ ਜਿਹੜਾ ਉਹ ਪੇਂਟ ਵਾਸਤੇ ਤੇ ਆਰੀ ਵਰਕ ਵਾਸਤੇ ਆ, ਤੇ ਨੀਡਲ ਵਰਕ ਇਹਦੇ ਤੇ ਮੈਨੂੰ ਤਾਂ ਇਹੀ ਲੱਗਦਾ ਏ, ਬਾਕੀ ਤੁਹਾਡਾ ਆਪਦੀ ਆਪਦੀ ਸੋਚ ਆ, ਕਿ ਮੈਨੂੰ ਤਾਂ ਇਹ ਲੱਗਦਾ ਵੀ ਇਹ ਨੀਡਲ ਵਰਕ ਵਾਸਤੇ ਸਹੀ ਨਹੀਂ ਹੈਗਾ। ਕੱਲ੍ਹ ਨੂੰ ਮੈਂ ਤੁਹਾਨੂੰ ਨਾ ਇਹਦੇ ਤੇ ਨੀਡਲ ਵਰਕ ਕਰਕੇ ਦਿਖਾਉਂਗੀ ਕਿ ਕੀ ਕੀ ਪ੍ਰੋਬਲਮ ਆਉਂਦੀਆਂ ਏ। ਠੀਕ ਹੈ ਜੀ, ਚਲੋ ਠੀਕ ਹੈ ਜੀ, ਵੀਡੀਓ ਦੇਖਣ ਲਈ ਧੰਨਵਾਦ।